ਇਹ ਸੁਭ ਕਰਨਜੀਤ ਸਿੰਘ ਦਾ ਜੀ ਜਿਹੜਾ ਸ਼ਹੀਦ ਹੋਇਆ ਉਹ ਵੇਖੋ ਤੁਸੀਂ 21-22 ਸਾਲਾਂ ਦਾ ਨੌਜਵਾਨ ਜਿਹਦੇ ਪਰੋਪੜੀ 'ਚ ਗੋਲੀ ਮਾਰ ਕੇ ਸ਼ਹੀਦ ਕਰਤਾ ਹੈ ਹਰਿਆਣੇ ਸਰਕਾਰ ਦੀ ਪੁਲਿਸ ਨੇ ਤੇ ਪੰਜਾਬ ਦਾ ਮੁੰਡਾ ਹੈ ਤੇ ਹਜੇ ਹਈ ਹੈ ਪੰਜਾਬ ਦੇ ਵਿੱਚ ਹੈ ਹਜੇ ਹਰਿਆਣੇ ਨਹੀਂ ਵੜੇ ਪਰ ਜੇ ਇਦਾਂ ਜ਼ੁਲਮ ਕਰਨਗੇ ਤੇ ਇਹ ਮਰਦੇ ਆਏ ਨੇ ਇੱਕ ਮਰੇਗਾ ਤੇ ਲੱਖਾਂ ਪੈਦਾ ਹੋਣਗੇ ਇਹ ਨਹੀਂ ਹੈਗਾ ਕਿ ਇੱਕ ਮਰ ਕੇ ਬਾਕੀ ਘਰ ਨੂੰ ਪੱਜ ਜਾਣ ਕਿਤੇ ਜਾ ਕੇ ਬਾਰਡਰਾਂ ਦੇ ਵੇਖੋ ਕੀ ਬਣ ਰਿਹਾ ਉਹਨਾਂ ਦੇ ਨਾਮ ਵਾਰੇ ਸਾਰੇ ਇਹੋ ਸਰਕਾਰਾਂ ਕੀ ਬੇਨਤੀ ਕਰਨੇ ਆ ਪਹਿਲੀ ਗੱਲ ਇਹ ਆ ਕਿ ਮੋਦੀ ਨੂੰ ਵੋਟ ਨਾ ਪਾਓ ਜੇ ਮੋਦੀ ਨੂੰ ਵੋਟ ਪਾਓਗੇ ਤੇ ਸਦਾਵਾ ਤੇ ਖਤਮ ਹੋ ਜਾਊਗੀ ਸਰਕਾਰਾਂ ਦੂਜੀਆਂ ਵੀ ਠੀਕ ਨਹੀਂ ਆਗੀਆਂ ਪਰ ਮੋਦੀ ਸਾਰਿਆਂ ਦਾ ਸਿਰਾਂ ਮੋਦੀ ਨੂੰ ਵੋਟ ਨਾ ਪਾਓ ਹੱਥ ਜੋੜ ਕੇ ਬੇਨਤੀ ਆ ਜਿਹੜਾ ਮੋਦੀ ਦਾ ਸਾਥ ਦਿੰਦਾ ਮੈਦਾਨ ਉਹਦਾ ਦੂਰ ਕਰਨਾ ਚਾਹੀਦਾ ਉਹਨੂੰ ਛੱਡਣਾ ਚਾਹੀਦਾ ਉਹਨੂੰ ਪਤਾ ਲੱਗੇ ਕਿ ਮੋਦੀ ਪੰਜਾਬ ਵਾਤੇ ਸਹੀ ਨਹੀਂ ਹੈਗਾ ਬਾਕੀ ਜਿਹਨੀਆਂ ਇਹ ਪਾਰਟੀਆਂ ਆ ਆਵਾਜ਼ ਦੀ ਪਾਰਟੀ ਅਕੇ ਬੇਨਤੀ ਆ ਹੱਥ ਜੋੜ ਕੇ ਕਿਸਾਨਾਂ ਨਾਲ ਉਹ ਕਿ ਭਾਈ ਜਿਨ੍ਹਾਂ ਉੱਤੇ ਜ਼ੁਲਮ ਹੋ ਰਿਹਾ ਨੇ ਉਹਨਾਂ ਦਾ ਸਾਥ ਦੋ ਦੂਜੇ ਸੂਬੇ ਦੇ ਲੋਕ ਹਰਿਆਣੇ ਦੇ ਲੋਕ ਆਣ ਕੇ ਪੰਜਾਬ 'ਚ ਪੰਜਾਬੀਆਂ ਨੂੰ ਪੁੱਟਣ ਲਿਆ ਨੇ ਤੇ ਸਾਡੀ ਸਰਕਾਰ ਨਹੀਂ ਕਰਨ ਢੀ ਆ ਸਾਡੀ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੇ ਸਾਡੀ ਸਰਕਾਰ ਸਾਡਾ ਸਾਥ ਦੇਗੀ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਲਏਗੀ ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ ਉਹਨੂੰ ਵੋਟ ਨਹੀਂ ਅਸੀਂ ਪਾਉਣੀ ਭਾਵੇਂ ਕੋਈ ਵੀ ਹੋਵੇ ਅਸੀਂ ਸਾਰੇ ਕਿਸਾਨ ਯੂਨੀਅਨ ਦੇ ਨਾਲ ਆ ਸਾਰੇ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ ਅਸੀਂ ਸਾਰੇ ਕਿਸਾਨ ਗਵਰਨਮੈਂਟ ਆ ਸਾਡੇ ਉੱਤੇ ਧੱਕਾ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ ਇੱਕ ਕਿਸਾਨ ਹੈ ਜਦੋਂ ਫਸਲ ਆਪਣੀ ਲੈ ਕੇ ਜਾਂਦਾ ਤੇ ਉਹ ਕਿਸੇ ਦੇ ਮੂੰਹ ਹਲਿੰਦਾ ਕੀਤਾ ਰੇਟ ਲਾ ਇਹਦਾ ਕੀ ਰੇਟ ਹੈ ਅਸੀਂ ਦੂਜਿਆਂ ਦੇ ਮੂੰਹ ਚੁੱਕਵੇਂ ਰਹਿੰਦੇ ਰਹਿਣੇ ਵੀ ਕਿਦੋਂ ਇਹਦਾ ਰੇਟ ਲੱਗੇਗਾ ਕਿਦੋਂ ਅਸੀਂ ਘਰ ਨੂੰ ਜਾਵਾਂਗੇ ਇੱਕ ਸਬਜ਼ੀ ਵੀ ਲਾਉਂਦਾ ਮੇਰਾ ਵੀਰ ਤੇ ਉਹ ਵੀ ਆਪਣਾ ਰੇਟ ਦੱਸਦਾ ਹੈ ਕਿ ਆਹ ਰੇਟ ਹੈ ਇਹਦਾ ਜੇ ਤੁਹਾਨੂੰ ਵਾਰਾ ਖਾਂਦਾ ਤਾਂ ਲਓ ਨਹੀਂ ਵਾਰਾ ਖਾਂਦਾ ਜਾਓ ਤੇ ਇੱਕ ਕਿਸਾਨ ਹੈ ਉਹ ਮੰਡੀ ਚ ਸੁੱਟ ਕੇ ਫਸਲ ਆਪਣੇ ਘਰੋਂ ਖੜਦਾ ਤੇ ਜਦੋਂ ਘਰੋਂ ਫਸਲ ਸੁੱਟ ਕੇ ਹੁੰਦਾ ਤਾਂ ਘਰ ਦੇਵੇਂ ਆਣ ਕੇ ਪੁੱਛਦੇ ਨੇ ਵੀ ਕੀ ਕਰਕੇ ਆਏ ਹੋ ਉਹ ਇਹ ਨਹੀਂ ਆਂਦਾ ਪਿਆ ਫਸਲ ਵੇਚ ਕੇ ਆਇਆ ਉਹ ਤਾਂ ਫਸਲ ਸੁੱਟ ਆਇਆ ਸੁੱਟਣ ਵਾਲੀ ਗੱਲ ਹੁੰਦੀ ਜਦੋਂ ਸਾਨੂੰ ਸਾਡਾ ਪੂਰਾ ਰੇਟ ਹੀ ਨਹੀਂ ਮਿਲਦਾ ਹੈਗਾ ਅਸੀਂ ਕਿਸਾਨਾਂ ਸਾਰੇ ਕਿਸਾਨ ਆਪਣੇ ਜਿਨੇ ਵੀਰ ਨੇ ਸਾਰੇ ਅਸੀਂ ਪਹਿਲੀ ਗੱਲ ਇਹ ਆ ਕਿ ਮੋਦੀ ਨੂੰ ਵੋਟ ਨਾ ਪਾਓ ਜੇ ਮੋਦੀ ਨੂੰ ਵੋਟ ਪਾਓਗੇ ਤੇ ਸਦਾ ਵਾਤੇ ਖਤਮ ਹੋ ਜਿਓਗੀ ਸਰਕਾਰਾਂ ਤਾਂ ਦੂਜੀਆਂ ਵੀ ਠੀਕ ਨਹੀਂ ਆ ਗਈਆਂ ਪਰ ਮੋਦੀ ਸਾਰਿਆਂ ਦਾ ਸਿਰਾ ਮੋਦੀ ਨੂੰ ਵੋਟ ਨਾ ਪਾਓ ਹੱਥ ਜੋੜ ਕੇ ਬੇਨਤੀ ਆ ਜਿਹੜਾ ਮੋਦੀ ਦਾ ਸਾਥ ਦਿੰਦਾ ਮੈਂ ਤਾਂ ਉਹਦਾ ਦੁਰਗਾ ਕਰਨਾ ਚਾਹੀਦਾ ਉਹਨੂੰ ਛੱਡਣਾ ਚਾਹੀਦਾ ਉਹਨੂੰ ਪਤਾ ਲੱਗੇ ਕਿ ਮੋਦੀ ਪੰਜਾਬ ਵਾਤੇ ਸਹੀ ਨਹੀਂ ਹੈਗਾ ਬਾਕੀ ਜਿਹਨੀਆਂ ਪਾਰਟੀਆਂ ਆਵਾਦੀ ਪਾਰਟੀ ਅਕੇ ਬੇਨਤੀ ਆ ਹੱਥ ਜੋੜ ਕੇ ਕਿਸਾਨਾਂ ਨਾਲੋਂ ਕਿ ਭਾਈ ਜਿਨ੍ਹਾਂ ਉੱਤੇ ਜ਼ੁਲਮ ਹੋ ਰੇ ਨੇ ਉਹਨਾਂ ਦਾ ਸਾਥ ਦਿਓ ਦੂਜੇ ਸੂਬੇ ਦੇ ਲੋਕ ਹਰਿਆਣੇ ਦੇ ਲੋਕ ਆਣ ਕੇ ਪੰਜਾਬ 'ਚ ਪੰਜਾਬੀਆਂ ਨੂੰ ਕੁੱਟਣ ਦੇ ਨੇ ਸਾਡੀ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੇ ਸਾਡੀ ਸਰਕਾਰ ਸਾਡਾ ਸਾਥ ਦੇਗੀ ਤੇ ਆਉਣ ਵਾਲੇ ਸਮੇਂ ਚ ਵੋਟਾਂ ਲਏਗੀ ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ ਉਹਨੂੰ ਵੋਟ ਨਹੀਂ ਹੀ ਪਾਉਣੀ ਭਾਵੇਂ ਕੋਈ ਵੀ ਹੋਵੇ ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਸਾਥ ਦੋ ਜੇ ਕਿਸਾਨ ਮਰ ਗਿਆ ਤੇ ਸਾਰੀ ਦੁਨੀਆ ਖਤਮ ਹੋ ਜਾਏਗੀ ਲੋਕ ਪੀਜਾ ਖਾਂਦੇ ਨੇ ਜੋ ਵੀ ਖਾਂਦੇ ਉਹ ਕਿਸਾਨ ਦੇ ਪੈੜੀ ਚੋਂ ਆਉਂਦਾ ਬਣ ਕੇ ਕਿਸਾਨਾਂ ਦਾ ਸਾਥ ਦੋਗੇ ਤੇ ਸਾਰੀ ਦੁਨੀਆ ਜਿੰਦਾ ਰਹੇਗੀ ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਹਜੇ ਤੇ ਵੀ ਸਾਡਾ ਫਸਲਾਂ ਦਾ ਮੁੱਲ ਮਿਲਣਾ ਚਾਹੀਦਾ ਬਾਕੀ ਸਾਰੇ ਮੇਰੇ ਸੱਜਣ ਵੀਰ ਭਰਾ ਲਾਗੇ ਚਾਗੇ ਪਿੰਡਾਂ ਤੋਂ ਆਏ ਨੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਚੀਮਾ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਲਾ ਕੇ ਸਾਰਾ ਕੁਝ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸੁਭ ਕਰਨਜੀਤ ਸਿੰਘ ਦਾ ਜੀ ਜਿਹੜਾ ਸ਼ਹੀਦ ਹੋਇਆ ਉਹ ਵੇਖੋ ਤੁਸੀਂ ਇਕੀਆਂ ਬਾਈਆਂ ਸਾਲਾਂ ਦਾ ਨੌਜਵਾਨ ਜਿਹਦੀ ਪੜੋਪੜੀ ਚ ਗੋਲੀ ਮਾਰ ਕੇ ਸ਼ਹੀਦ ਕਰਤਾ ਹਰਿਆਣਾ ਸਰਕਾਰ ਦੀ ਪੁਲਿਸ ਨੇ ਤੇ ਪੰਜਾਬ ਦਾ ਮੁੱਦਾ ਹੈ ਤੇ ਹਜੇ ਹੈ ਪੰਜਾਬ ਦੇ ਵਿੱਚ ਹੈ ਹਜੇ ਹਰਿਆਣਾ ਨਹੀਂ ਵੜੇ ਪਰ ਜੇ ਇਦਾਂ ਜ਼ੁਲਮ ਕਰਨਗੇ ਤੇ ਇਹ ਮਰਦੇ ਆਏ ਨੇ ਇੱਕ ਮਰੇਗਾ ਤੇ ਲੱਖਾਂ ਪੈਦਾ ਹੋਣਗੇ ਇਹ ਨਹੀਂ ਹੈਗਾ ਕਿ ਇੱਕ ਮਰਗੇ ਬਾਕੀ ਘਰ ਨੂੰ ਪੱਜ ਜਾਣ ਕਿਤੇ ਜਾ ਕੇ ਬਾਰਡਰਾਂ ਦੇ ਵੇਖੋ ਕੀ ਬਣ ਰਿਹਾ ਸ਼ੰਭੂ ਬਾਟਰ ਤੇ ਜਾ ਕੇ ਵੇਖੋ ਕੀ ਬਣ ਰਿਹਾ ਕਿੰਨੀ ਲੋਕ ਨੇ ਉੱਥੇ ਲੋਕ ਇੱਕ ਪਰਿਵਾਰ ਸੀ ਮੈਂ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਉਹ ਸਾਰੇ ਅਮਰੀਕਾ ਨੇ ਆਪ ਉਹਨਾਂ ਦੀਆਂ ਜਨਾਨੀਆਂ ਉਹਨਾਂ ਦੀਆਂ ਭੈਣਾਂ ਉਹਨਾਂ ਦੇ ਬੱਚੇ ਉੱਥੇ ਲੰਗਰ ਲੈ ਕੇ ਗਏ ਨੇ ਇਹਨਾਂ ਨੂੰ ਤੁਸੀਂ ਆਏ ਸਿੱਖਾਂ ਚ ਜੋ ਜੋ ਜ਼ੁਲਮ ਕਰੇਗਾ ਉਹ ਕਦੀ ਨਹੀਂ ਸੋਚੇਗਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਬਣਾਂਗਾ ਜਿਹੜਾ ਜ਼ੁਲਮ ਕਰੇਗਾ ਉਹਨੂੰ ਪੰਜਾਬ ਦੇ ਲੋਕ ਜਿਹੜੇ ਨੇ ਪੋਚ ਕੇ ਰਾਦ ਦਿੰਦੇ ਨੇ ਅਸੀਂ ਆਨੇ ਆਂ ਵੀ ਮੇਰਾ ਪੈਸੇ ਦੀ ਨਹੀਂ ਲੋੜ ਉਸ ਮੁੰਡੇ ਨੂੰ ਵੀ ਉਸਦੇ ਘਰ ਪੈਸੇ ਚਾਹੀਦੇ ਨੇ ਉਸ ਨੂੰ ਨੌਕਰੀ ਚਾਹੀਦੀ ਹੈ ਆਈ ਜਾਣੇ ਉਸ ਬੰਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਕਟਰ ਉੱਤੇ ਹੋਣੀ ਚਾਹੀਦੀ ਐ ਸੀਐਮ ਤੇ ਹੋਣੀ ਚਾਹੀਦੀ ਐ ਡੀਜੀਪੀ ਤੇ ਹੋਣੀ ਚਾਹੀਦੀ ਐ ਕਿਉਂ ਗੋਲੀ ਮਾਰੀ ਉਸ ਨੌਜਵਾਨ ਦੇ ਕੀ ਕੀਤਾ ਉਹਨੇ ਉਹਦਾ ਜ਼ੁਲਮ ਇਹ ਹੀ ਆ ਕਿ ਉਹ ਕਿਸਾਨ ਦੇ ਧਰਮੇ ਜਗਿਆ ਕੱਲਾ ਕੱਲਾ ਉਹ ਪਰਿਵਾਰ ਸਾਰਾ ਕੱਲਾ ਕੱਲਾ ਪੋਤਸੀ ਉਹ ਉਸ ਪਰਿਵਾਰ ਦਾ ਜਿਹੜਾ ਘਰ ਦਾ ਅਗੋ ਬੀਨਸ ਹੋ ਗਿਆ ਅਸੀਂ ਸਾਰੇ ਉਹਦੇ ਨਾਲ ਆ ਉਸ ਪਰਿਵਾਰ ਦੇ ਨਾਲ ਆ ਪਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਪਰ ਇਨਸਾਫ ਮਿਲਦਾ ਨਹੀਂ ਹੈਗਾ ਇਹ ਸਰਕਾਰਾਂ ਲਾਰੇ ਲਾਉਂਦੀਆਂ ਨੇ ਇਨਸਾਫ ਕਦੀ ਅਜੇ ਤੱਕ ਮਿਲਿਆ ਇਸ ਕਰਕੇ ਹੈ ਜਿੰਨੇ ਵੀ ਕਿਸਾਨ ਆ ਮਜ਼ਦੂਰ ਆ ਸਾਰੇ ਇੱਕ ਆ ਇਹ ਮਤ ਸੋਚੋ ਕਿ ਮਜ਼ਦੂਰ ਵੱਖਰਾ ਕਿਸਾਨ ਵੱਖਰਾ ਸਾਰੇ ਇੱਕ ਆ ਤੇ ਸਾਰੇ ਨਾਲ ਜੇ ਸਾਨੂੰ ਸ਼ੀਧੀਆਂ ਦੇਣੀਆਂ ਪਈਆਂ ਤੇ ਅਸੀਂ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਇਲਾਕੇ ਦੀਆਂ ਬਟਾਲੇ ਦੇ ਨੇੜੇ ਪਿੰਡ ਜਿਹੜੇ ਨੇ ਉੱਥੋਂ ਦੇ ਮੌਤ ਮਿਰ ਵਿਅਕਤੀਆਂ ਨੇ ਬਾਈਪਾਸ ਚੌਕ ਬਟਾਲਾ ਵਿਖੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਭਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਵਾ ਉਹਨਾਂ ਨੇ ਕਿਸਾਨਾਂ ਦੇ ਨਾਲ ਖਲੋਣ ਦਾ ਸਮਰਥਨ ਦਿੱਤਾ ਵਾ ਉਹਦੇ ਵਿੱਚ ਭਾਵੇਂ ਕਿਸਾਨ ਜਥੇਬੰਦੀਆਂ ਨੇ ਭਾਵੇਂ ਅਕਾਲੀ ਦਲ ਦੇ ਕੋਈ ਬੰਦੇ ਨੇ ਭਾਵੇਂ ਕਾਂਗਰਸ ਦੇ ਬੰਦੇ ਨੇ ਭਾਵੇਂ ਆਮ ਆਦਮੀ ਪਾਰਟੀ ਦੇ ਬੰਦੇ ਨੇ ਪਰ ਇਸ ਚੌਂਗਦੇ ਵਿੱਚ ਜਿਹੜਾ ਕੈਂਡਲ ਮਾਰਚ ਵਾ ਉਹ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਇਕੱਠੇ ਹੋ ਕੇ ਕੱਢਿਆ ਵਾ ਜਿੱਦਾਂ ਸਾਡੇ ਕਿਸਾਨ ਵੀਰ ਉਸੇ ਸ਼ਹੀਦੀਆਂ ਪਾ ਰਹੇ ਨੇ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਇਨਸਾਫ਼ ਵਾਸਤੇ ਹਰ ਲੜਾਈ ਲੜਨ ਤਿਆਰ ਵਾਂ ਜਿੰਨੇ ਵੀ ਮੌਤ ਪਰ ਵਿਅਕਤੀ ਤੁਸੀਂ ਖਲੋਤੇ ਵੇਖਣ ਦੇ ਜੇ ਇਹ ਸਾਰਿਆਂ ਨੇ ਇਹੋ ਪ੍ਰਣ ਕੀਤਾ ਵਾ ਜਿੱਥੇ ਕਿਤੇ ਵੀ ਸਾਨੂੰ ਲੋੜ ਹੋਊਗੀ ਆਪਾਂ ਇਲਾਕੇ ਲੋਕ ਇਕੱਠੇ ਹੋ ਗਏ ਪਾਰਟੀ ਬਾਈ ਦੇ ਉੱਪਰ ਉੱਠ ਕੇ ਕਿਸਾਨਾਂ ਦੇ ਨਾਰਮਾਂ ਉਸ ਪਰਿਵਾਰਾਂ ਦੇ ਨਾਰਮਾਂ ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਪਵੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਸੰਘਰਸ਼ ਕਰਨ ਤਿਆਰ ਹਾਂ